ਨਨਕਾਣਾ ਸਾਹਿਬ ਵਿਖੇ ਇਹ ਆ ਸ਼ਹੀਦੀ ਜੰਡ, ਜਿੱਥੇ ਨਰੈਣੂ ਮਹੰਤ ਕੋਲੋਂ ਕਬਜ਼ਾ ਛਡਾਉਣ ਆਏ ਸਰਦਾਰ ਲਛਮਣ ਸਿੰਘ ਧਾਰੋਵਾਲੀ ਜੀ ਨੂੰ ਇਸ ਜੰਡ ਦੇ ਨਾਲ ਪੁੱਠਿਆ ਲਮਕਾ ਕੇ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਗੁਰੂ ਘਰਾਂ ਦੇ ਉੱਤੇ ਪਹਿਲਾਂ ਮਹੰਤਾਂ ਦਾ ਕਬਜ਼ਾ ਸੀ। ਮਹੰਤ ਗੁਰੂ ਘਰਾਂ ਦੀ ਬੇਅਦਬੀ ਵੀ ਕਰਦੇ ਸੀਗੇ ਤੇ ਇੱਥੇ ਆਈਆਂ ਸੰਗਤਾਂ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀਗੇ। ਤੇ ਗੁਰੂ ਦੇ ਸਿੰਘਾਂ ਕੋਲੋਂ ਜਦੋਂ ਇਹ ਹਾਲਤ ਸਹਾਰੀ ਨਾ ਗਈ ਤੇ ਉਹਨਾਂ ਨੇ ਇਕੱਠਿਆਂ ਹੋ ਕੇ ਇਸ ਜਗ੍ਹਾ ਤੇ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਸਰਦਾਰ ਲਛਮਣ ਸਿੰਘ ਜੀ ਦੀ ਰਹਿਨੁਮਾਈ ਹੇਠ ਦੋ ਸੌ ਸਿੰਘ ਆਉਂਦੇ ਨੇ ਤੇ ਇੱਥੇ ਫਿਰ ਆ ਕੇ ਉਹਨਾਂ ਦੀ ਲੜਾਈ ਹੁੰਦੀ ਹੈ।
ਇਸੇ ਦੌਰਾਨ ਨਰੈਣੂ ਮਹੰਤ ਵੱਲੋਂ ਸਿੰਘਾਂ ਤੇ ਗੋਲੀਆਂ ਵੀ ਚਲਾਈਆਂ ਜਾਂਦੀਆਂ, ਜਿਨ੍ਹਾਂ ਦੇ ਨਿਸ਼ਾਨ ਅੱਜ ਵੀ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਨੇ।
ਇਸ ਜੰਡ ਦੇ ਬਿਲਕੁਲ ਖੱਬੇ ਹੱਥ ਹੀ ਇੱਥੇ ਸ਼ਹੀਦ ਹੋਏ ਸਿੰਘਾਂ ਦਾ ਅੰਗੀਠਾ ਸਾਂਭਿਆ ਗਿਆ ਹੈ ਤੇ ਉੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ।
ਸਾਕਾ ਨਨਕਾਣਾ ਸਾਹਿਬ ਦੇ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਫਰਵਰੀ ਮਹੀਨੇ ਸਮਾਗਮ ਕਰਵਾਏ ਜਾਂਦੇ ਨੇ, ਜਿਨ੍ਹਾਂ ਵਿੱਚ ਭਾਰਤ ਤੋਂ ਵੀ ਜਥੇ ਹਰ ਸਾਲ ਪਹੁੰਚਦੇ ਨੇ।